ਵਿਸ਼ਾਲ ਏਕਤਾ ਸਭਾ ਨੂੰ ਲੈ ਕੇ ਪਿੰਡ ਹਾਮਿਦ ਚੱਕ ਵਿਖੇ ਕੀਤੀ ਗਈ ਅਹਿਮ ਮੀਟਿੰਗ। ਪਿੰਡ ਹਾਮਦ ਚੱਕ ਦੇ ਵਾਸੀਆਂ ਨੇ ਪੂਰੇ ਉਤਸ਼ਾਹ ਤੇ ਜਜ਼ਬੇ ਨਾਲ ਹੁੰਮ ਹੁਮਾ ਕੇ ਸਭਾ 'ਚ ਪਹੁੰਚਣ ਦਾ ਦਿੱਤਾ ਭਰੋਸਾ। ਫਿਰੋਜ਼ਪੁਰ, ਤੇਰਾਂ ਦਸੰਬਰ। ਸਰਦਾਰ ਗੁਰਦੀਪ ਸਿੰਘ ਵਾਰਵਲ, ਉਪ ਰਾਜਦੂਤ ਜਰਮਨੀ ਜੀ ਦੇ ਕਰਮ ਕਾਰਜਾਂ ਤੇ ਚਾਨਣਾ ਪਾਉਂਦੇ ਹੋਏ ਫੌਜੀ ਸਰਦਾਰ ਅੰਗਰੇਜ਼ ਸਿੰਘ ਵੜਵਾਲ, ਨੈਸ਼ਨਲ ਡਾਇਰੈਕਟਰ ਰਾਏ ਸਿੱਖ ਫਾਊਂਡੇਸ਼ਨ ਜੀ ਦੀ ਅਗਵਾਈ ਹੇਠ ਦਿਨ ਸੋਮਵਾਰ ਅਠਾਰਾਂ ਦਸੰਬਰ ਦੋ ਹਜ਼ਾਰ ਤੇਈ ਸਥਾਨ ਦਾਣਾ ਮੰਡੀ ਲੱਖੋ ਕੀ ਬਹਿਰਾਮ ਫਿਰੋਜ਼ਪੁਰ ਵਿਖੇ ਵਿਸ਼ਾਲ ਏਕਤਾ ਸਭਾ ਕੀਤੀ ਜਾ ਰਹੀ ਹੈ, ਜਿਸ ਤਹਿਤ ਫੌਜੀ ਅੰਗਰੇਜ਼ ਸਿੰਘ ਵਾਰਵਲ ਜੀ ਵੱਲੋਂ ਰਾਏ ਸਿੱਖ ਬਰਾਦਰੀ ਦੇ ਸਮੁੱਚੇ ਪਿੰਡਾਂ ਵਿੱਚ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਪਿੰਡ ਪਿੰਡ, ਸ਼ਹਿਰ ਸ਼ਹਿਰ ਬੱਚਿਆਂ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਇਸ ਵਿਸ਼ਾਲ ਏਕਤਾ ਸਭਾ ਨੂੰ ਲੈ ਕੇ ਖਿੱਚ ਬਣੀ ਹੋਈ ਹੈ, ਜਿਸ ਦਰਮਿਆਨ ਪਿੰਡਾਂ ਵਿੱਚੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਸੇ ਤਹਿਤ ਬੀਤੇ ਦਿਨ ਫੌਜੀ ਅੰਗਰੇਜ਼ ਸਿੰਘ ਵਾਰਵਲ ਤੇ ਉਹਨਾਂ ਦੀ ਸਮੁੱਚੀ ਟੀਮ ਅਠਾਰਾਂ ਤਰੀਕ ਦੇ ਵਿਸ਼ਾਲ ਏਕਤਾ ਸਭਾ ਦੇ ਸਮਾਗਮ ਦੇ ਲਈ ਸੱਦਾ ਪੱਤਰ ਦੇਣ ਪਿੰਡ ਹਾਮਦ ਚੱਕ ਪਹੁੰਚੇ, ਜਿੱਥੇ ਸਮੁੱਚੇ ਪਿੰਡ ਵਾਸੀਆਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਇਸ ਮੀਟਿੰਗ ਦੌਰਾਨ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਵੀ ਹੋਈ, ਜਿਨ੍ਹਾਂ ਨੂੰ ਉਸ ਵਿਸ਼ਾਲ ਏਕਤਾ ਸਭਾ 'ਚ ਉਜਾਗਰ ਕੀਤਾ ਜਾਵੇਗਾ। ਇਸ ਸਮੇਂ ਫੌਜੀ ਅੰਗਰੇਜ਼ ਸਿੰਘ ਵਾਰਵਲ ਜੀ ਨਾਲ ਸ਼੍ਰੀ ਸੁਖਦੇਵ ਸਿੰਘ ਜੀ, ਇੰਜ ਪਰਵਿੰਦਰ ਸਿੰਘ, ਕ੍ਰਿਸ਼ਨ ਵਰਮਾ, ਲਵਪ੍ਰੀਤ ਸਿੰਘ ਬਿੱਲਾ, ਚਰਨਜੀਤ ਸਿੰਘ ਬੂਪ, ਦੇਸ ਰਾਜ ਗੁਲਾਟੀ, ਗੁਰਜੰਟ ਸਿੰਘ ਮਾਨਾਵਾਲਾ, ਮਨਦੀਪ ਸ਼ਰਮਾ, ਸਰਵਣ ਸਿੰਘ ਵਰਵਾਲ, ਬਿਕਰਮਜੀਤ ਸਿੰਘ, ਜਸਕਰਨ ਸਿੰਘ, ਅਰਸ਼ਦੀਪ ਸਿੰਘ ਬੂਪ ਜੀ ਤੇ ਸਮੁੱਚੀ ਟੀਮ ਨੁੱਕੜ ਮੀਟਿੰਗ ਲਈ ਪਿੰਡ ਹਾਮਦ ਚੱਕ ਵਿਖੇ ਪਹੁੰਚੀ, ਜਿਸ ਸਮੇਂ ਪਿੰਡ ਵਾਸੀ ਸੁਖਰਾਜ ਸਿੰਘ, ਰਾਜ ਸਿੰਘ, ਲਵਪ੍ਰੀਤ ਸਿੰਘ, ਅੰਗਰੇਜ਼ ਸਿੰਘ, ਕਲਵੰਤ ਸਿੰਘ, ਸਰਦਾਰ ਸ਼ੇਰ ਸਿੰਘ, ਪਿੰਦਰ, ਬੂਟਾ ਸਿੰਘ, ਜੱਗਾ, ਲਵਪ੍ਰੀਤ ਸਿੰਘ, ਨਛੱਤਰ ਸਿੰਘ, ਦਰਸ਼ਨ ਸਿੰਘ, ਸਾਬਕਾ ਸਰਪੰਚ ਬਗੀਚਾ ਸਿੰਘ, ਪਿੱਪਲ ਸਿੰਘ, ਕਾਰਜ ਸਿੰਘ, ਮੀਤਾ, ਬਿੱਲੂ, ਗੁਰਜੰਟ ਸਿੰਘ, ਸਮਨ, ਇੰਦਰਜੀਤ ਸਿੰਘ, ਹਰਪ੍ਰੀਤ ਸਿੰਘ, ਕੁਲਵਿੰਦਰ ਸਿੰਘ, ਸਜੀਤ ਸਿੰਘ, ਜੱਗਾ ਸਿੰਘ, ਦਿਆਲ ਸਿੰਘ, ਬੂਟਾ ਸਿੰਘ, ਪੰਜਾਬ ਸਿੰਘ, ਗੁਰਪ੍ਰੀਤ ਸਿੰਘ, ਰਮਨ ਸਿੰਘ, ਜੰਗੀਰ ਸਿੰਘ, ਬਾਬਾ ਦਿਆਲ ਸਿੰਘ, ਸਰਵਣ ਸਿੰਘ, ਸਤਨਾਮ ਸਿੰਘ, ਹਰਜਿੰਦਰ ਸਿੰਘ, ਪੰਮਾ, ਸੁਰਜੀਤ ਸਿੰਘ, ਸਿੰਦਰ ਸਿੰਘ ਸੋਨੂ, ਸਿੰਦਰਪਾਲ ਸਿੰਘ, ਮਨਜੀਤ ਸਿੰਘ, ਬਾਬਾ ਕੇਰ ਸਿੰਘ, ਪ੍ਰਮਜੀਤ ਸਿੰਘ, ਅਨੇਕਾਂ ਪਿੰਡ ਵਾਸੀ ਹਾਜ਼ਰ ਸਨ।
ਹਾਂਜੀ ਭਾਜੀ, ਅੱਜ ਪਿੰਡ ਹਾਮਦ ਚੱਕ ਪਹੁੰਚੇ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਹਾਮਦ ਦੇ ਵਿੱਚ ਅੱਜ ਪਹੁੰਚੇ ਆ। ਮੇਰਾ ਜਿਹੜਾ ਮਿਸ਼ਨ ਆ, ਮੇਰੇ ਪਿੰਡ ਮੇਰੇ ਪਰਿਵਾਰ, ਉਸ ਦੇ ਤਹਿਤ ਜੋ ਇੱਕ ਮੈਂ ਰੈਲੀ ਆਰਗੇਨਾਈਜ਼ ਕੀਤੀ, ਇੱਕ ਵਿਸ਼ਾਲ ਏਕਤਾ ਰਾਏ ਸਿੱਖ ਸਭਾ ਜਿਹੜੀ ਕਰ ਰਿਹਾ, ਉਹਦੇ ਪ੍ਰਤੀ ਮੈਂ ਆਪਦੇ ਲੋਕਾਂ ਨੂੰ ਨਿਮੰਤਰਣ ਦੇਣ ਆਇਆ, ਉਹਨਾਂ ਨੂੰ ਸੱਦਾ ਦੇਣ ਆਇਆ, ਕਿਉਂਕਿ ਅਸੀਂ ਵਿਆਹ ਸ਼ਾਦੀਆਂ ਵਿੱਚ ਤਾਂ ਅਸੀਂ ਜਾਂਦੇ ਹਾਂ, ਪਰ ਜਦ ਅਸੀਂ ਮੁੱਦਿਆਂ ਤੇ ਬੈਠ ਕੇ ਗੱਲ ਕਰੀਏ ਜਾਂ ਅਸੀਂ ਬੈਠ ਕੇ ਪਰਿਵਾਰਕ ਬੈਠ ਕੇ ਗੱਲ ਕਰੀਏ, ਤਾਂ ਉਹਦੇ ਲਈ ਮੈਂ ਇੱਕ ਅੱਜ ਪਿੰਡ ਪਿੰਡ ਜਾ ਕੇ ਜਿਹੜੀ ਮੁਹਿੰਮ ਛੇੜੀ ਹੋਈ ਹੈ, ਅੱਜ ਪਿੰਡ ਹਾਮਦ ਪਹੁੰਚਿਆ ਔਰ ਮੈਨੂੰ ਬੜੀ ਜ਼ਿਆਦਾ ਖੁਸ਼ੀ ਮਿਲੀ ਆ। ਖੁਸ਼ੀ ਇਸ ਤਰ੍ਹਾਂ ਮਿਲੀ ਆ ਕਿਉਂਕਿ ਤੁਸੀਂ ਬੜਾ ਵੱਡਾ ਇਕੱਠ ਕੀਤਾ, ਇੱਕ ਵਿਸ਼ਾਲ ਇਕੱਠ, ਔਰ ਮੈਂ ਉਮੀਦ ਕਰਦਾ ਜਿਹੜਾ ਦੋ ਅਠਾਰਾਂ ਤਰੀਕ ਦਾ ਦਿਨ ਸੋਮਵਾਰ ਦਾ ਜੋ ਲੱਖੋ ਬਹਿਰਾਮ ਇਕੱਠ ਆ, ਉਹ ਮੈਨੂੰ ਲੱਗਦਾ ਪੱਚੀ ਤੋਂ ਤੀਹ ਹਜ਼ਾਰ ਤੋਂ ਪਲੱਸ ਜਾਏਗਾ। ਤਾਂ ਮੈਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਇਕੱਠ ਨੂੰ ਇੱਕ ਬੜਾ ਵੱਡਾ ਰੂਪ ਦੇ ਪਾਵਾਂ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।